ਮੈਂਗੋ ਕੁਲਫੀ ਬਣਾਉਣ ਲਈ ਇੱਥੇ ਮੈਂ ਅੰਬਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਪਾਣੀ ਨਾਲ ਧੋ ਕੇ ਸਾਫ਼ ਕਰ ਲਏ ਤੇ ਉੱਪਰੋਂ ਥੋੜ੍ਹਾ ਜਿਹਾ ਅੰਬ ਦਾ ਹਿੱਸਾ ਕੱਟ ਲਿਆ ਤੇ ਵਿੱਚੋਂ ਨਾ ਆਪਾਂ ਜਿਹੜੀ ਗੁਠਲੀ ਆ, ਇਸ ਤਰ੍ਹਾਂ ਚਾਕੂ ਦੇ ਨਾਲ, ਨਾਈਫ ਦੇ ਨਾਲ ਕੱਟ ਕੇ ਨਾ ਬਾਹਰ ਕੱਢ ਲੈਣੀ ਆ। ਪਕੜ ਦੇ ਨਾਲ ਇਹਨੂੰ ਕੱਢਾਂਗੇ ਤਾਂ ਆਸਾਨੀ ਦੇ ਨਾਲ ਨਿਕਲ ਜੂਗੀ। ਘੁਮਾ ਕੇ ਤੇ ਇਹਦੀ ਜਿਹੜੀ ਪਲਪ ਆ ਅੰਬ ਦੀ ਜੀ, ਤੇ ਅੰਬ ਨਾ ਮੈਂ ਗਲਾਸ ਦੇ ਉੱਪਰ ਰੱਖ ਦਿੱਤੇ ਆ ਤੇ ਉਹ ਵਿੱਚ ਸਾਰੀ ਪਾ ਦੇਣੀ। ਉੱਪਰੋਂ ਢੱਕ ਕੇ ਇਹਨੂੰ ਫਰਿੱਜ 'ਚ ਰੱਖਾਂਗੇ ਤੇ ਉਨੀ ਦੇਰ ਨਾ ਆਪਾਂ ਇਹਦੇ ਵਿੱਚ ਭਰਨ ਲਈ ਜਿਹੜੀ ਕੁਲਫੀ ਦਾ ਬੈਟਰ ਆ, ਉਹ ਬਣਾ ਕੇ ਤਿਆਰ ਕਰਾਂਗੇ। ਦੁੱਧ ਗਰਮ ਹੋਣ ਲਈ ਰੱਖਿਆ ਮੈਂ ਗੈਸ ਦੇ ਉੱਪਰ ਤੇ ਉਹਦੇ ਵਿੱਚ ਸਵਾਦ ਅਨੁਸਾਰ ਚੀਨੀ ਪਾ ਰਹੀ ਹਾਂ ਤੇ ਕੱਪ ਦਾ ਚੌਥਾ ਹਿੱਸਾ ਪਾਇਆ ਜੀ ਮਿਲਕ ਪਾਊਡਰ। ਚੰਗੀ ਤਰ੍ਹਾਂ ਮਿਕਸ ਕਰਾਂਗੇ। ਫਿਰ ਪਾਇਆ ਇਲਾਇਚੀ ਪਾਊਡਰ। ਜਿਵੇਂ ਹੀ ਆਪਣਾ ਇਹ ਬੈਟਰ ਗਾੜ੍ਹਾ ਹੋ ਗਿਆ ਨਾ, ਤੇ ਇਹਨੂੰ ਆਪਾਂ ਠੰਡਾ ਕਰਕੇ ਭਰ ਦੇਣਾ ਹੈ ਜੀ ਅੰਬ ਦੇ ਵਿੱਚ। ਅੰਬ ਦੇ ਵਿੱਚ ਭਰ ਕੇ ਫਿਰ ਆਪਾਂ ਉੱਪਰੋਂ ਕਵਰ ਕਰਕੇ ਇਹਨੂੰ ਫਰਿੱਜ ਦੇ ਵਿੱਚ ਰੱਖਣਾ 7 ਤੋਂ 8 ਘੰਟੇ ਤੇ ਉੱਪਰੋਂ ਆਪਾਂ ਫਿਰ ਛਿੱਲ ਲੈਣਾ। ਬਹੁਤ ਹੀ ਟੇਸਟੀ ਮੈਂਗੋ ਕੁਲਫੀ, ਯਾਨੀ ਕਿ ਅੰਬ ਵਾਲੀ ਕੁਲਫੀ, ਤੁਸੀਂ ਘਰ ਦੇ ਵਿੱਚ ਬਹੁਤ ਆਸਾਨ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰ ਸਕਦੇ ਹੋ, ਬਿਨਾਂ ਕਿਸੇ ਮਿਲਾਵਟ ਦੇ। ਬਾਜ਼ਾਰੋਂ ਬਿਲਕੁਲ ਲੈ ਕੇ ਆਉਣ ਦੀ ਜ਼ਰੂਰਤ ਨਹੀਂ। ਤੁਹਾਡੇ ਬੱਚੇ ਤੇ ਤੁਹਾਡੇ ਵੱਡੇ ਸਾਰੇ ਖੁਸ਼ ਹੋ ਕੇ ਖਾਣਗੇ।